ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤੇ ਇਸ ਵੇਲੇ ਅਸੀਂ ਤੁਹਾਨੂੰ ਇੱਕ ਖਬਰ ਦੇਣ ਜਾ ਰਹੇ ਹਾਂ ਜਿਹੜੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੋਨਾਂ ਨਾਲ ਜੁੜੀ ਹੋਈ ਹੈ। ਪੰਜਾਬ ਦੇ ਕੈਬਨਿਟ ਮੰਤਰੀ Harjot Bains ਨੇ ਕਿਹਾ ਹੈ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਬਹੁਤ ਨਾਰਾਜ਼ਗੀ ਅਤੇ ਗੁੱਸਾ ਹੈ। ਇਹ ਉਹਨਾਂ ਨੇ ਇਸ ਕਰਕੇ ਕਿਹਾ ਹੈ ਕਿਉਂਕਿ ਉਹਨਾਂ ਨੇ ਆਪਣੇ ਹਲਕੇ ਅਨੰਦਪੁਰ ਸਾਹਿਬ ਤੋਂ ਜਿਹੜੇ ਫੋਨ ਰਿਸੀਵ ਕੀਤੇ, ਲੋਕਾਂ ਦੀ ਜਿਹੜੀਆਂ ਕਾਲਾਂ ਰਿਸੀਵ ਕੀਤੀਆਂ, ਜਿਨ੍ਹਾਂ ਲੋਕਾਂ ਨੂੰ ਉਹ ਮਿਲੇ ਨੇ, ਕਿਉਂਕਿ ਜਦੋਂ Arvind Kejriwal ਦੀ ਗ੍ਰਿਫਤਾਰੀ ਹੋਈ ਸੀ ਉਦੋਂ Harjot Bains ਅਗਲੇ ਹੀ ਦਿਨ delhi ਪਹੁੰਚ ਗਏ ਸੀ ਔਰ delhi ਪ੍ਰਦਰਸ਼ਨ ਜਿਹੜੇ ਹੋ ਰਹੇ ਸੀ ਉਹ 'ਚੋਂ ਸਭ ਤੋਂ ਅੱਗੇ Harjot Bains ਸੀ। ਪੁਲਿਸ ਨੇ ਇਹਨਾਂ ਨੂੰ ਦੋ ਵਾਰ ਗ੍ਰਿਫਤਾਰ ਕਰਕੇ ਬੱਸ ਦੇ ਵਿੱਚ ਲਿਜਾ ਕੇ ਅਤੇ ਕਾਫੀ ਦੇਰ ਬਾਅਦ, ਦੋ ਦੋ ਤਿੰਨ ਤਿੰਨ ਘੰਟਿਆਂ ਬਾਅਦ ਇਹਨਾਂ ਨੂੰ ਛੱਡਿਆ ਔਰ ਪੁਲਿਸ ਨੇ ਕਾਫੀ ਕਾਫੀ ਦੇਰ ਤੱਕ ਇਹਨਾਂ ਨਾਲ ਖਿੱਚ ਧੂਹ ਵੀ ਕੀਤੀ। ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਉਸ ਦਿਨ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਇਹ Arvind Kejriwal ਦੀ ਜਦੋਂ ਗ੍ਰਿਫਤਾਰੀ ਹੋਈ ਹੈ ਤੇ ਇਹ ਪੰਜਾਬ ਦੇ ਕੈਬਨਿਟ ਮੰਤਰੀ ਨੇ Harjot Bains, ਪੰਜਾਬ ਦੀ ਸਿੱਖਿਆ ਦੇਖਦੇ ਨੇ ਔਰ ਪੰਜਾਬ ਦੇ ਸਕੂਲਾਂ ਦੀ ਹਾਲਤ ਕਹਿੰਦੇ ਨੇ ਕਿ delhi ਦੀ ਤਰਜ਼ ਤੇ ਹੀ ਸੁਧਾਰੀ ਗਈ ਹੈ ਔਰ ਉਸ ਦੀ ਸਭ ਤੋਂ ਬੜੀ ਵੱਡੀ ਜਿਹੜਾ ਸਿਹਰਾ ਆ ਸਭ ਤੋਂ ਵੱਡਾ ਉਹ ਕੇਜਰੀਵਾਲ ਨੂੰ ਹੀ ਜਾਂਦਾ ਹੈ, ਕਿਉਂਕਿ delhi 'ਚ ਕਹਿੰਦੇ ਨੇ ਕਿ ਸਕੂਲ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲ ਨੂੰ ਮਾਤ ਦਿੰਦੇ ਨੇ। ਇਸੇ ਤਰਜ਼ ਤੇ ਜਿਹੜੇ ਪੰਜਾਬ ਦੇ ਸਕੂਲ ਵੀ ਕੀਤੇ ਗਏ ਆ। ਇਹ Harjot Bains ਨੇ ਕਿਹਾ ਹੈ ਕਿ ਮੇਰੇ ਹਲਕੇ ਦੇ ਲੋਕ, ਹਜ਼ਾਰਾਂ ਲੋਕ ਜਿਹੜੇ ਆ ਉਹ ਮੈਨੂੰ ਪੁੱਛ ਰਹੇ ਨੇ, ਮੈਨੂੰ ਫੋਨ ਕਰਕੇ ਪੁੱਛਦੇ ਨੇ ਕਿ ਕੇਜਰੀਵਾਲ ਨੂੰ ਕਿਸ ਕਰਕੇ ਗ੍ਰਿਫਤਾਰ ਕੀਤਾ ਗਿਆ ਔਰ ਲੋਕ ਕਈ ਤਰ੍ਹਾਂ ਦੇ ਸਵਾਲ ਪੁੱਛਦੇ ਨੇ, ਜਿਸ ਤੋਂ ਉਹਨਾਂ ਦੀ ਨਾਰਾਜ਼ਗੀ ਕੇਂਦਰ ਸਰਕਾਰ ਦੇ ਖਿਲਾਫ ਸਾਫ਼ ਜ਼ਾਹਿਰ ਹੁੰਦੀ ਹੈ। ਉਹਨਾਂ ਨੇ ਬਕਾਇਦਾ ਇਹ ਮੀਡੀਆ ਨੂੰ ਜਾਰੀ ਇੱਕ ਨੋਟ ਦੇ ਵਿੱਚ ਕਿਹਾ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਨਾਰਾਜ਼ਗੀ ਹੈ, ਆਮ ਆਦਮੀ ਪਾਰਟੀ ਦਾ ਜਿਹੜਾ ਵਿਰੋਧ ਪ੍ਰਦਰਸ਼ਨ ਹੈ ਉਹ ਕੇਜਰੀਵਾਲ ਦੇ ਖਿਲਾਫ ਗ੍ਰਿਫਤਾਰੀ ਦੇ ਖਿਲਾਫ ਤਾਂ ਹੈ ਹੀ, ਲੇਕਿਨ ਆਮ ਲੋਕ ਜਿਨ੍ਹਾਂ ਦਾ ਕੇਜਰੀਵਾਲ ਦੇ ਨਾਲ ਕੋਈ ਲਿੰਕ ਨਹੀਂ ਹੈ ਉਹ ਵੀ ਨਾਰਾਜ਼ ਨੇ, ਕਿਉਂਕਿ ਕੇਜਰੀਵਾਲ ਦੀ ਛਵੀ ਜਿਹੜੀ ਹੈ ਉਹ ਇੱਕ ਇਮਾਨਦਾਰ ਨੇਤਾ ਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਨਾ ਲੋਕਾਂ ਨੂੰ ਬੜਾ ਅਜੀਬ ਲੱਗ ਰਿਹਾ ਹੈ। ਲੋਕ ਉਹਨਾਂ ਤੋਂ ਬਾਰ-ਬਾਰ ਪੁੱਛਦੇ ਨੇ। ਉਹਨਾਂ ਨੇ ਇਸ ਤੇ ਜ਼ਿਕਰ ਕੀਤਾ ਹੈ ਕਿ ਹਜ਼ਾਰਾਂ ਲੋਕ ਉਹਨਾਂ ਨੂੰ ਕੁਝ ਤਾਂ ਮਿਲ ਕੇ ਔਰ ਕੁਝ ਫੋਨ ਤੇ ਔਰ ਕਿਸੇ ਕਿਸੇ ਦੇ ਕਿਸੇ ਥਰੂ ਲੋਕ ਪੁੱਛਦੇ ਨੇ ਕਿ ਕੇਂਦਰ ਸਰਕਾਰ ਨੂੰ ਅਜਿਹਾ ਕੀ ਮਿਲਿਆ ਜਿਹੜਾ ਉਹ ਉਹਨਾਂ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ। Harjot Bains ਨੇ ਇਸ ਪ੍ਰੈਸ ਨੋਟ ਦੇ ਵਿੱਚ ਇਹ ਵੀ ਕਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਲਗਾਤਾਰ ਵੱਧ ਰਿਹਾ ਹੈ, ਜਿਸ ਕਰਕੇ bjp ਔਰ ਕੇਂਦਰ ਸਰਕਾਰ ਨੂੰ ਇਹ ਖਤਰਾ ਮੰਡਰਾ ਰਿਹਾ ਹੈ ਕਿ ਜੇਕਰ ਕੋਈ bjp ਦਾ ਤੋੜ ਹੈ ਤੇ ਉਹ ਆਮ ਆਦਮੀ ਪਾਰਟੀ ਹੈ ਔਰ ਪ੍ਰਧਾਨ ਮੰਤਰੀ ਮੋਦੀ ਦਾ ਤੋੜ ਜਿਹੜਾ ਹੈ ਉਹ ਕੇਜਰੀਵਾਲ ਹੈ। ਸ਼ਾਇਦ ਇਸੇ ਕਰਕੇ ਹੀ ਕੇਜਰੀਵਾਲ ਨੂੰ ਈਡੀ ਵੱਲੋਂ, ਈਡੀ ਦੇ ਸਹਾਰੇ ਦੇ ਨਾਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਇੱਕ ਜੋ ਆਬਕਾਰੀ ਨੀਤੀ ਚ ਘੋਟਾਲਾ ਦੱਸਿਆ ਜਾ ਰਿਹਾ ਹੈ, ਉਹਦੇ ਚ ਕੁਝ ਵੀ ਨਹੀਂ ਮਿਲਿਆ। ਇਸ ਦੇ ਬਾਵਜੂਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਕੇ ਪਹਿਲਾਂ 6 ਦਿਨ ਦਾ ਰਿਮਾਂਡ ਲਿਆ ਗਿਆ ਔਰ ਹੁਣ 4 ਦਿਨ ਦਾ ਰਿਮਾਂਡ ਹੋਰ ਲਿਆ ਗਿਆ ਤੇ 1 ਅਪ੍ਰੈਲ ਨੂੰ ਕੇਜਰੀਵਾਲ ਨੂੰ ਫਿਰ ਤੋਂ ਰਾਊਜ਼ ਐਵਨਿਊ ਕੋਰਟ ਦੇ ਵਿੱਚ ਈਡੀ ਵੱਲੋਂ ਪੇਸ਼ ਕੀਤਾ ਜਾਏਗਾ, ਕਿਉਂਕਿ ਈਡੀ ਨੇ ਪਿਛਲੀ ਪੇਸ਼ੀ ਦੌਰਾਨ ਇਹ ਕਿਹਾ ਸੀਗਾ ਕਿ ਕੇਜਰੀਵਾਲ ਉਹਨਾਂ ਨੂੰ ਜਾਂਚ 'ਚ ਸਹਿਯੋਗ ਨਹੀਂ ਕਰ ਰਹੇ ਨੇ। ਇਹ ਤਾਂ ਸਾਰੀਆਂ ਗੱਲਾਂ ਹੈ ਹੀ, ਲੇਕਿਨ Harjot Bains ਜਿਹੜੇ ਪੰਜਾਬ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਹੈ ਕਿ ਅਨੰਦਪੁਰ ਸਾਹਿਬ ਦੇ ਹਜ਼ਾਰਾਂ ਲੋਕ ਉਹਨਾਂ, ਕਿਉਂਕਿ ਉਹਨਾਂ ਦਾ ਹਲਕਾ ਅਨੰਦਪੁਰ ਸਾਹਿਬ ਹੈ, ਔਰ ਹਜ਼ਾਰਾਂ ਲੋਕ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਡਾਇਰੈਕਟ ਜਾਂ ਕਿਸੇ ਦੇ ਥਰੂ, ਆਪਣੇ ਜਾਣਕਾਰਾਂ ਦੇ ਥਰੂ ਉਹਨਾਂ ਤੋਂ ਪਤਾ ਲਵਾ ਰਹੇ ਨੇ ਕਿ ਆਖਰ ਕੇਜਰੀਵਾਲ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਹੈ। ਉਹ ਕੇਂਦਰ ਸਰਕਾਰ ਤੋਂ ਲੋਕ ਨਾਰਾਜ਼ ਨੇ ਔਰ ਬਹੁਤ ਗੁੱਸਾ ਹੈ ਉਹਨਾਂ ਦੇ ਵਿੱਚ। ਇਹ ਦਾਅਵਾ Harjot Bains ਜਿਹੜੇ ਕੈਬਨਿਟ ਮੰਤਰੀ, ਪੰਜਾਬ ਦੇ ਕੈਬਨਿਟ ਮੰਤਰੀ ਹੈ, ਉਹਨਾਂ ਨੇ ਕੀਤਾ।